ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਪੂਰਾ ਦਿਨ ਹਨੇਰੀ ਚੱਲੀ ਗਈ ਹੈਗੀ, ਬਹੁਤ ਤੇਜ਼ ਹਵਾ ਚੱਲਦੀ ਸੀਗੀ, ਗਰਮੀ ਵੀ ਬਹੁਤ ਜ਼ਿਆਦਾ ਸੀ। ਸਬਜ਼ੀ ਵਿੱਚ ਅੱਜ ਮੈਂ ਲਈਆਂ ਨੇ ਜੀ ਕੱਦੂ ਦੀਆਂ ਭੈਣਾਂ ਤੋਰੀਆਂ, ਕਿਉਂਕਿ ਕੱਦੂ ਬੱਚੇ ਨਹੀਂ ਖਾਂਦੇ। ਇੱਕ ਆਹ ਮੇਰੇ ਲਈ ਕੰਮ ਵੱਧ ਗਿਆ ਹੈ ਜੀ ਬਰਫ਼ ਮਲਣ ਦਾ, ਤੇ ਬਰਫ਼ ਮਲਣੀ ਹੈ ਜੀ ਸਾਡੇ ਕੱਟੇ ਦੀ, ਜਿਹਦਾ ਨਾਮ ਮੈਂ ਕਹਿੰਦੀ ਹੁੰਦੀ ਹਾਂ ਮਨਾਬ, ਬੱਚੇ ਕਹਿੰਦੇ ਨੇ ਹੌਸਲਾ ਤੇ ਹਰਜੀਤ ਜੀ ਕਹਿੰਦੇ ਨੇ ਹੱਕਦਾਰ। ਇਹਨੂੰ ਬੁਖਾਰ ਹੋ ਰਿਹਾ ਸੀ, 2-3 ਦਿਨ ਹੋ ਗਏ, ਬੁਖਾਰ ਬਿਲਕੁਲ ਵੀ ਨਹੀਂ ਉਤਰਿਆ, ਹੋਰ ਕੋਈ ਇਹਨੂੰ ਦਿੱਕਤ ਨਹੀਂ ਸੀਗੀ ਤੇ ਇਹਦੇ ਇੰਜੈਕਸ਼ਨ ਲੱਗੇ ਨੇ। ਹੁੰਦਾ ਵੀ ਦਵਾਈ ਖੜ੍ਹ ਨਾ ਜਾਵੇ ਹੈ ਨਾ, ਮੈਂ ਨਾਲ ਦੀ ਨਾਲ ਇਹਦੇ ਬਰਫ਼ ਮਲ ਦਿੰਦੀ ਹੁੰਦੀ ਹੈਗੀ। ਤੇ ਪਤਾ ਨਹੀਂ ਇਹਨੂੰ ਲੱਗਾ, ਪਤਾ ਨਹੀਂ ਤਾਂ ਗਰਮ ਸਰਦ ਹੋ ਗਿਆ, ਪਤਾ ਨਹੀਂ ਕੀ ਹੋ ਗਿਆ, ਇੱਕਦਮ ਹੀ ਖੜ੍ਹ ਗਿਆ। ਖਾ ਪੀ ਰਿਹਾ ਵਧੀਆ, ਪਰ ਵੀ ਥੋੜ੍ਹਾ ਜਿਹਾ ਆਕੜਿਆ ਜਿਹਾ ਰਹਿੰਦਾ ਗਾ ਸਰੀਰ, ਜਿਵੇਂ ਸਰੀਰ ਨੂੰ ਅਕੜੇਵਾਂ ਹੁੰਦਾ। ਪਹਿਲਾਂ ਜੋਤ ਵੀ ਸਾਡੀ ਬਹੁਤ ਬਿਮਾਰ ਹੋਈ ਸੀ, ਇਹਦੇ ਵੀ ਮੇਰੀ ਬਹੁਤ ਡਿਊਟੀ ਲੱਗੀ ਸੀ ਬਰਫ਼ ਮਲਣ 'ਤੇ। ਹੁਣ ਮਨਾਬ ਸਾਡਾ ਅੱਗੇ ਨਾਲੋਂ ਬਹੁਤ ਜ਼ਿਆਦਾ ਠੀਕ ਹੈਗਾ। ਤੇ ਇੱਥੇ ਮਾਨ ਸਿਫਤ ਹੋਣੀ ਤੇ ਪ੍ਰਵੀਰ ਨੂੰ ਨਵ੍ਹਾ ਰਹੇ ਹੈਗੇ, ਪਤਾ ਨਹੀਂ ਨਵ੍ਹਾ ਰਹੇ ਹੈ, ਮੈਨੂੰ ਤਾਂ ਲੱਗਦਾ ਇਹ ਖੇਡਾਂ ਕਰ ਰਹੇ ਹੈ, ਕਿਉਂਕਿ ਉਹਨੂੰ ਨਵ੍ਹਾਉਣ ਦੀ ਥਾਂ 'ਤੇ ਆਪ ਪਤਾ ਨਹੀਂ ਕਿਵੇਂ ਸਰਿੰਜਾਂ ਕਿੱਥੋਂ ਲੱਭ ਲਿਆਏ, ਮੈਨੂੰ ਤਾਂ ਪਤਾ ਨਹੀਂ। ਤੇ ਇਹ ਇਹਨਾਂ ਨੇ ਖੇਡਣ ਲੱਗ ਗਏ। ਮੈਂ ਪੁੱਛਿਆ ਵੀ ਸੀ, ਮੈਂ ਕੋਈ ਪੁਰਾਣੀਆਂ ਤਾਂ ਨਹੀਂ ਚੱਕ ਲਈਆਂ? ਕਹਿੰਦੇ ਨਹੀਂ ਜੀ, ਨਵੀਆਂ ਲੈ ਕੇ ਆਏ ਹਾਂ, ਕਿਉਂਕਿ ਡਰ ਲੱਗਦਾ ਹੁੰਦਾ ਵੀ ਪੁਰਾਣੀ 'ਚ ਖਬਰ ਕਿਹੜੀ ਦਵਾਈ ਹੋਊਗੀ ਹੈ ਨਾ, ਵੀ ਐਵੇਂ ਬੱਚੇ ਨੂੰ ਰਿਐਕਸ਼ਨ ਵਗੈਰਾ ਕਰ ਜੇ। ਤੇ ਇਹ ਖੇਡ ਰਹੇ ਸੀ, ਬਹੁਤ ਦੂਰ ਤੱਕ ਪਾਣੀ ਵਜਾ ਰਹੇ ਸੀਗੇ। ਤੇ ਚਲੋ ਜੀ, ਇਹਨਾਂ ਦੀਆਂ ਆਪਣੀਆਂ ਖੇਡੀਆਂ ਨੇ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸ਼ੇਅਰ ਕਰਿਓ ਜੀ।